ਵੱਡੀ ਖਬਰ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਆਪਣੀ ਹਿਰਾਸਤ 'ਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਇਸ ਤੋਂ ਬਾਅਦ ਕੁਝ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰਾਜ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਦੱਸਦੀ ਹੈ ਕਿ ਵਿਧਾਨ ਸਭਾ ਸੈਸ਼ਨ ਬਾਹਰ ਕਈ ਮੁੱਦਿਆਂ ਨੂੰ ਲੈ ਕੇ ਅੱਜ ਗੱਲਬਾਤ ਕਰਨ ਦੀ ਕੋਸ਼ਿਸ਼ ਲੱਖਾ ਸਿਧਾਣਾ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਉੱਥੇ ਹੀ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਲੱਖਾ ਸਿਧਾਣਾ ਨੂੰ ਫਿਰ ਤੋਂ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਦੱਸਦੀ ਹੈ ਕਿ ਲੱਖਾ ਸਿੰਘ ਸਿਧਾਣਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਹੁਣ ਰਾਜ ਸਿੰਘ ਖਾਲਸਾ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤੇ ਗਏ ਨੇ। ਕਿਉਂ ਹੋਈ ਗ੍ਰਿਫਤਾਰੀ ਤੇ ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ ਹੈ।
ਪੰਜਾਬ ਦੇ ਲੋਕੋ, ਜਿਹੜਾ ਤੁਸੀਂ ਮੁੱਖ ਮੰਤਰੀ ਬਣਾਇਆ ਉਹਦਾ ਦੋਗਲਾ ਚਿਹਰਾ ਬਿਲਕੁਲ ਹੀ ਸਾਹਮਣੇ ਆ ਚੁੱਕਿਆ ਹੈ। ਉਹ ਸਿਰਫ ਬਿਆਨਬਾਜ਼ੀ ਦੇ ਸਕਦਾ ਹੈ, ਉਹ ਸਿਰਫ ਚੁਟਕਲੇ ਸੁਣਾ ਸਕਦਾ ਹੈ, ਬਿਲਕੁਲ ਸਿੱਧ ਹੋ ਗਿਆ। ਸਾਨੂੰ ਤਾਂ ਪਤਾ ਲੱਗ ਗਿਆ ਕਿ ਯਾਰ ਬੰਦੇ ਕੋਲੇ ਐ ਲਾ ਲਓ ਵੀ ਦਿਮਾਗ ਹੈ, ਦਿਮਾਗ ਦੇ ਵਿੱਚੋਂ ਬਸ ਚੁਟਕਲੇ ਘੜ ਲੈਂਦਾ ਹੈ ਤੇ ਸਾਹਮਣੇ ਬੈਠੇ ਲੋਕ ਤਾੜੀਆਂ ਮਾਰਦੇ ਆ ਤੇ ਇਹਦਾ ਕੰਮ ਚੱਲੀ ਜਾਂਦਾ। ਪਰ ਪੰਜਾਬ ਦੇ ਲੋਕੋ, ਤੁਸੀਂ ਕਦੋਂ ਸਮਝੋਗੇ? ਪੰਜਾਬ ਦੇ ਲੋਕੋ, ਅੱਜ ਤੁਹਾਡੇ ਲਈ ਜਿਹੜੇ ਕਾਲੇ ਪਾਣੀਆਂ ਨਾਲ ਕੈਂਸਰ ਹੋ ਰਿਹਾ ਉਹਦੇ ਸਵਾਲ ਜਵਾਬ ਕਰਨ ਦੇ ਲਈ ਲੱਖਾ ਸਿਧਾਣਾ ਵਿਧਾਨ ਸਭਾ ਦੇ ਬਾਹਰ ਗਿਆ ਸੀ ਤੇ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ। ਪਤਾ ਹੀ ਹੁੰਦਾ ਹੈ ਕਿ ਲੱਖੇ ਤੋਂ ਇਹ ਭੱਜਦੇ ਆ, ਉਹਦੇ ਸਵਾਲਾਂ ਦੇ ਜਵਾਬ ਇਹਨਾਂ ਕੋਲੋਂ ਦੇ ਨਹੀਂ ਹੁੰਦੇ ਤੇ ਪਹਿਲਾਂ ਹੀ ਕਹਿ ਕੇ ਇਹ ਪ੍ਰਸ਼ਾਸਨ ਤੋਂ ਗ੍ਰਿਫਤਾਰ ਕਰਾ ਲੈਂਦੇ ਆ ਤੇ ਸ਼ਾਮ ਨੂੰ ਛੱਡ ਦਿੰਦੇ ਆ। ਮੈਂ ਪੁੱਛਣਾ ਚਾਹਣਾ ਭਗਵੰਤ ਸਿੰਘ ਮਾਨ ਨੂੰ ਕਿ ਤੂੰ ਤਾਂ ਕਹਿੰਦਾ ਸੀ ਮੈਂ ਆਮ ਮੁੱਖ ਮੰਤਰੀ ਹਾਂ, ਸੱਥਾਂ 'ਚੋਂ ਸਰਕਾਰ ਚਲਾਵਾਂਗੇ। ਲੱਖਾ ਦਾ ਤੇਰੇ ਕੋਲੇ ਵਿਧਾਨ ਸਭਾ 'ਚ ਹੀ ਆ ਗਿਆ ਚੱਲ ਕੇ, ਵਿਧਾਨ ਸਭਾ 'ਚ ਜਵਾਬ ਦੇ ਦੇ। ਸੱਥਾਂ ਦੀ ਗੱਲ ਤਾਂ ਦੂਰ ਹੈ, ਸੱਥਾਂ 'ਚ ਤਾਂ ਜਦੋਂ ਤੂੰ ਆਏਗਾ ਦੇਖੀ ਜਾਊਗੀ, ਵੋਟਾਂ ਵੇਲੇ ਆਏਗਾ, ਡਰਾਮੇ ਕਰੇਗਾ, ਤਾਸ਼ ਵੀ ਖੇਡੇਗਾ, ਸਭ ਕੁਝ ਕਰੇਗਾ। ਓਏ ਪਰ ਜਿਹੜੇ ਲੋਕ ਤੈਨੂੰ ਸਵਾਲ ਪੁੱਛਣ ਦੇ ਲਈ ਵਿਧਾਨ ਸਭਾ ਮੂਹਰੇ ਆ ਗਏ, ਉਹਨਾਂ ਨੂੰ ਕਿਉਂ ਗ੍ਰਿਫਤਾਰ ਕਰਾਉਣਾ? ਖੜ ਕੇ ਸਵਾਲਾਂ ਦੇ ਜਵਾਬ ਦੇ, ਜੇ ਹਿੰਮਤ ਹੈ, ਜੇ ਜੁਰਤ ਰੱਖਦਾ, ਜੇ ਕੀਤਾ ਪੰਜਾਬ ਲਈ ਕੁਛ ਤਾਂ ਦੱਸ ਵੀ ਮੈਂ ਪੰਜਾਬ ਲਈ ਆਹ ਕੀਤਾ। ਆ ਵਿਰੋਧ ਦਾ ਕੀ ਹੈ? ਕਦੇ ਸੁਖਬੀਰ ਬਾਦਲ ਚੱਕ ਲਿਆ, ਕਦੇ ਬਾਦਲ ਚੱਕ ਲਿਆ, ਵੱਡਾ ਪੁਰਾਣਾ ਉੱਪਰ ਬੈਠਾ ਵੀ ਨਹੀਂ ਛੱਡਦਾ ਉਹਨੂੰ, ਕਦੇ ਕਾਂਗਰਸੀ ਚੱਕ ਲਏ, ਕਦੇ ਕੋਈ ਚੱਕ ਲਿਆ। ਯਾਰ ਕਮਾਲ ਦੀ ਗੱਲ ਹੈ, ਤੈਨੂੰ ਕੰਮ ਕਰਨ ਲਈ ਬਣਾਇਆ, ਤੂੰ ਦੱਸ ਵੀ 3 ਸਾਲਾਂ ਦੇ ਵਿੱਚ ਤੂੰ ਕੀ ਕੀਤਾ? ਉਹ ਤਾਂ 70 ਸਾਲਾਂ ਦੇ ਵਿੱਚ ਪੰਜਾਬ ਬਰਬਾਦ ਕਰ ਗਏ, ਲੁੱਟ ਗਏ, ਚਿੱਟਾ ਦੇ ਗਏ, ਚੋਰੀਆਂ, ਡਕੈਤ, ਸਭ ਕੁਝ ਕਾਲੇ ਪਾਣੀ ਹੋ ਗਏ, ਕੈਂਸਰ ਹੋ ਗਿਆ। ਓਏ ਤੂੰ ਕਿੰਨਾ ਕੁ ਪੰਜਾਬ ਬਚਾ ਲਿਆ 3 ਸਾਲਾਂ ਦੇ ਵਿੱਚ ਭਗਵੰਤ ਸਿੰਘ? ਇਹ ਦੱਸ, ਇਹ ਦੱਸ ਤੂੰ ਕੀ ਕੀਤਾ? ਮੈਂ ਦੱਸ ਦੇਣਾ ਤੇਰੀਆਂ ਪ੍ਰਾਪਤੀਆਂ। ਤੂੰ ਪਹਿਲਾਂ ਉਸੇ ਨਾਲੇ ਤੇ, ਬੁੱਢੇ ਦਰਿਆ ਤੇ, ਬੁੱਢੇ ਨਾਲੇ ਤੇ ਜਾ ਕੇ Video ਪਾਉਂਦਾ ਰਿਹਾ, ਲੋਕਾਂ ਨੂੰ ਗੁੰਮਰਾਹ ਕਰਦਾ ਰਿਹਾ, ਪਿੰਡਾਂ 'ਚ ਜਾਂਦਾ ਰਿਹਾ। ਇੱਥੇ ਜੀ ਜਵਾਕ ਅਪਾਹਜ ਪੈਦਾ ਹੋ ਗਏ ਜੀ, ਇਹਨਾਂ ਨੂੰ ਕੈਂਸਰ ਹੋ ਗਿਆ ਜੀ, ਇਹਨਾਂ ਨੂੰ ਕਾਲੇ ਪੀਲੇ ਹੋ ਗਏ ਜੀ, ਸਰਕਾਰ ਧਿਆਨ ਨਹੀਂ ਦਿੰਦੀ, ਫੈਕਟਰੀਆਂ ਚੜਾਵੇ ਚੜਾ ਦਿੰਦੀਆਂ ਨੇ, ਇਹ ਵਿਕ ਜਾਂਦੇ ਆ। ਉਹ ਵੱਡਿਆ ਇਨਕਲਾਬੀਆ, ਹੁਣ ਤੂੰ ਦੱਸ ਤੂੰ ਕਿੰਨਿਆਂ 'ਚ ਵਿਕਦਾ? ਤੈਨੂੰ ਕਿੰਨੇ ਚੜਾਵੇ ਚੜਦੇ ਆ ਇਹਨਾਂ ਦੇ ਫੈਕਟਰੀਆਂ ਦੇ? ਤੂੰ ਕਿਉਂ ਨਹੀਂ ਹੱਲ ਕੱਢ ਰਿਹਾ? ਤੂੰ ਕਿਉਂ ਗ੍ਰਿਫਤਾਰੀਆਂ ਕਰਦਾ ਜਿਹੜੇ ਪੰਜਾਬ ਲਈ ਬੋਲਦੇ ਆ? ਤੂੰ ਕਦੇ NSA ਲਾ ਕੇ ਸਾਡੇ ਮੁੰਡਿਆਂ ਨੂੰ ਡਿਬਰੂਗੜ੍ਹ ਸਿੱਟ ਦਿੰਦਾ, ਤੂੰ ਕਦੇ ਲੱਖੇ ਵਰਗਿਆਂ ਤੇ ਪਰਚੇ ਪਾ ਦਿੰਦਾ, ਕਦੇ ਭਾਨੇ ਵਰਗੇ ਨੂੰ ਅੰਦਰ ਕਰ ਦਿੰਦਾ, ਕਦੇ ਕਿਸੇ ਤੇ ਪਰਚਾ, ਝੋਟੇ ਵਰਗਿਆਂ ਤੇ ਪਰਚੇ ਪਾ ਦਿੰਦਾ। ਓਏ ਤੂੰ ਦੱਸ ਵੱਡੇ ਇਨਕਲਾਬੀਆ, ਤੂੰ ਪੰਜਾਬ ਲਈ ਕੀ ਕਰ ਰਿਹਾ ਹੈ? ਜਿਹੜਿਆਂ ਨੂੰ ਕਹਿੰਦਾ ਸੀ ਇਹ ਲੁੱਟ ਕੇ ਖਾ ਗਏ ਪੱਟ ਤੇ, ਓਏ ਅੱਜ ਤੂੰ ਦੱਸ, ਉਹੀ ਬੁੱਢਾ ਨਾਲਾ ਜਿਹੜਾ ਕੈਂਸਰ ਦੇ ਰਿਹਾ ਸਾਡੇ ਅੱਧੇ ਪੰਜਾਬ ਨੂੰ, ਕਾਲੇ ਪੀਲੀਏ ਹੋ ਗਏ, ਬੱਚੇ ਅਪਾਹਜ ਪੈਦਾ ਹੋ ਗਏ। ਕੱਲ ਵਿਧਾਨ ਸਭਾ ਦੇ ਵਿੱਚ ਤੂੰ ਖੁਦ ਮੰਨਿਆ, ਤੇਰੀ ਸਪੀਚ ਚੱਲ ਰਹੀ ਹੈ, ਕਿਉਂਕਿ ਜਿਹੜੇ ਤੇਰੇ ਨਾ ਭੇਡਾਂ ਨੇ ਜਿਹੜੀਆਂ, ਉਹ ਖੁਸ਼ ਹੋ ਜਾਣਗੀਆਂ, ਲੈ ਭਗਵੰਤ ਮਾਨ ਨੇ ਜੀ ਕਹਿਤਾ, ਇਹ ਤਾਂ ਹੱਲ ਹੋ ਜੂਗਾ, ਇਹ ਇਕੱਲਾ ਕਹਿਣ ਕਹਿਣ ਜੋਗੀ ਹੈ, ਹੱਲ ਇਹਨੇ ਕੁਛ ਨਹੀਂ ਕਰਨਾ, ਡਰਾਮੇ ਕਰਨੇ ਆ ਇਕੱਲੇ। ਫਿਰ ਅੱਜ ਲੱਖਾ ਗਿਆ ਤੀ ਸਵਾਲ ਕਰਨਾ, ਸਾਹਮਣੇ ਖੜ ਕੇ ਸਵਾਲਾਂ ਦੇ ਜਵਾਬ ਦੇ, ਗ੍ਰਿਫਤਾਰੀਆਂ ਕਿਉਂ ਕਰਾਉਣਾ? ਪ੍ਰਸ਼ਾਸਨ ਨੂੰ ਕਿਉਂ ਵਰਤਦਾ? ਜੇ ਜੁਰਤ ਹੈ ਤਾਂ ਸਾਹਮਣੇ ਖੜ, ਅੱਖਾਂ 'ਚ ਅੱਖਾਂ ਪਾ ਕੇ ਜਵਾਬ ਦੇ ਕਿ ਮੈਂ ਆਹ ਕੀਤਾ 3 ਸਾਲਾਂ 'ਚ, ਮੈਂ ਬੁੱਢੇ ਨਾਲੇ ਨੂੰ ਬੰਦ ਕਰਨ ਲੱਗਿਆ। ਦੱਸ ਕਹਿ ਲੋਕਾਂ ਨੂੰ। ਕੱਲੇ ਬਿਆਨਾਂ ਨਾਲ ਨਹੀਂ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਕੱਲੇ ਬਿਆਨਾਂ ਨਾਲ ਨਹੀਂ। ਬਿਆਨਾਂ ਨਾਲ ਤੇਰੀਆਂ ਭੇਡਾਂ ਖੁਸ਼ ਹੋ ਸਕਦੀਆਂ ਨੇ, ਪਰ ਪੰਜਾਬ ਨਹੀਂ ਬਚ ਸਕਦਾ, ਪੰਜਾਬ ਨਹੀਂ ਬਚ ਸਕਦਾ। ਪੰਜਾਬ ਤਾਂ ਬਚੂਗਾ ਜੇ ਕੁਝ ਕਰੇਗਾ, ਗਰਾਊਂਡ ਲੈਵਲ ਤੇ ਕਰੇਗਾ। ਆ ਗ੍ਰਿਫਤਾਰੀਆਂ ਨਾਲ ਨਹੀਂ। ਪਹਿਲਾਂ ਮੁੰਡੇ ਡਿਬਰੂਗੜ੍ਹ ਸਿੱਟਤੇ ਆ ਤੇ ਹੁਣ ਤੂੰ ਉਹਨਾਂ ਦੀ NSA ਵਧਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਅਪੀਲਾਂ ਪਾਉਣਾ। ਪੰਜਾਬ ਸਰਕਾਰ ਕੀ ਕਹਿੰਦੀ ਹੈ ਕਿ ਇਹਦੇ ਜੀ ਵੱਖਵਾਦੀਆਂ ਨਾਲ ਸੰਬੰਧ ਹੈ। ਉਹ ਮੈਂ ਪੁੱਛਣਾ ਚਾਹੁੰਦਾ ਨਲਾਇਕ ਬੰਦਿਓ, ਜੇ ਜੇਲ੍ਹਾਂ 'ਚੋਂ ਬੰਦਾ ਸੰਬੰਧ ਬਣਾਈ ਜਾਂਦਾ ਹੈ, ਫਿਰ ਤੁਹਾਡੇ ਜੇਲ੍ਹਾਂ ਦੇ ਪ੍ਰਬੰਧ ਕਿਹੋ ਜਿਹੇ ਹੋਣਗੇ? ਫਿਰ ਤਾਂ ਜੇਲ੍ਹਾਂ 'ਚ ਬੈਠਾ ਬੰਦਾ ਕੁਝ ਵੀ ਕਰੀ ਜਾਵੇ, ਜੇਲ੍ਹਾਂ 'ਚ ਬੈਠਾ ਪ੍ਰਬੰਧ ਵੀ ਸੰਬੰਧ ਵੀ ਬਣਾਈ ਜਾਵੇ। ਹੁਣ ਵੀ ਵੱਖਵਾਦੀਆਂ ਨਾਲ ਸੰਬੰਧ ਹੈ, ਹੁਣ ਤਾਂ ਜੇਲ੍ਹ 'ਚ ਹੈ ਤੁਹਾਡੇ ਕੋਲੇ, 1.5 ਸਾਲ ਹੋ ਗਿਆ। ਭਗਵੰਤ ਸਿੰਘ, ਬਿਆਨ ਤਾਂ ਸਹੀ ਦੇ ਲਿਆ ਕਰ ਨਾ, ਪੰਜਾਬ ਦੀ ਜਵਾਨੀ ਦਾ ਬੈਰੀ ਬਣ ਓਏ, ਨਾ ਗ੍ਰਿਫਤਾਰੀਆਂ ਕਰ। ਇਹ ਗੱਲਾਂ ਤੈਨੂੰ ਦੇਣੀਆਂ ਪੈਣਗੀਆਂ ਭਗਵੰਤ ਸਿਆਂ, ਇਹ ਗੱਲਾਂ ਤੈਨੂੰ ਦੇਣੀਆਂ ਪੈਣਗੀਆਂ। ਖੜ ਲੈ ਪੰਜਾਬ ਨਾਲ, ਹਜੇ ਵੀ ਟਾਈਮ ਹੈ, ਹਜੇ ਵੀ ਅੱਜ ਵੀ ਲੋਕ ਤੇਰੇ ਪਿੱਛੇ ਲੱਗ ਜਾਣਗੇ। ਨਹੀਂ ਤੇਰੇ ਹਾਲਾਤ ਦੇਖ ਲੈ, ਤਿੰਨ ਆਈਆਂ ਨੇ 13 ਚੋਂ, ਲੋਕ ਜਾਗ ਚੁੱਕੇ, ਇੰਨੇ ਹਿੱਸੇ ਦਾ ਫਰਕ ਪਿਆ ਹੈ। ਜੇ ਤੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਦੁਸ਼ਮਣ ਬਣਿਆ, ਸਿੱਖੀ ਦਾ ਵੈਰੀ ਬਣਿਆ, ਉਹਨੇ ਤੈਨੂੰ 13-0 ਤੋਂ 13-3 ਤੇ ਲਿਆਂਦਾ। ਤੂੰ ਕਹਿੰਦਾ ਸੀ 13-0 ਕਰ ਦਾਂਗੇ, ਤਿੰਨ ਸੀਟਾਂ ਆਈਆਂ ਨੇ। ਹੁਣ ਪੰਜਾਬ ਦੇ ਲੋਕੋ ਤੁਸੀਂ, ਉਹ ਜਿਹੜਾ ਬੰਦਾ ਤੁਹਾਡੇ ਲਈ ਲੜ ਰਿਹਾ ਓਏ, ਦਿਨ ਰਾਤ ਇੱਕ ਕੀਤਾ ਹੋਇਆ, ਪਾਣੀਆਂ ਦੀ ਗੱਲ ਕਦੇ ਲੁਧਿਆਣੇ ਜਾ ਕੇ ਕਰਦਾ, ਕਦੇ ਫਰੀਦਕੋਟ, ਕਦੇ ਅਬੋਹਰ, ਫਾਜ਼ਿਲਕਾ ਫਿਰਦਾ ਹੈ, ਜਿਹੜੇ ਬੰਦੇ ਨੇ ਆਪਦਾ ਪਰਿਵਾਰ ਤਿਆਗ ਰੱਖਿਆ, ਉਹ ਜਿਹੜਾ ਬੰਦਾ ਤੁਹਾਡੇ ਲਈ ਸਰਕਾਰਾਂ ਨਾਲ ਮੱਥੇ ਲਾਈ ਖੜਾ ਹੈ, ਜਿਹੜਾ ਬੰਦਾ ਅੱਜ ਫੇਰ ਤੁਹਾਡੇ ਲਈ ਗ੍ਰਿਫਤਾਰੀ ਹੋ ਗਈ, ਉਹ ਕੈਂਸਰ ਕੱਲਾ ਲੱਖੇ ਨੂੰ ਹੋਊਗਾ ਓਏ?
ਕਾਲਾ ਪਾਣੀ ਕੱਲਾ ਲੱਖੇ ਦੇ ਘਰੇ ਵੜਦਾ ਜਾਂ ਪੂਰੇ ਪੰਜਾਬ 'ਚ ਜਾਂਦਾ? ਕਾਲੇ ਪਾਣੀ ਨਾਲ ਲੱਖੇ ਦੇ ਜਵਾਕ ਅਪਾਹਜ ਹੋਏ ਨੇ ਜਾਂ ਪੂਰੇ ਪੰਜਾਬ ਦੇ ਹੋਏ ਨੇ? ਕਾਲੇ ਪਾਣੀ ਨਾਲ ਲੱਖੇ ਨੂੰ ਕਾਲਾ ਪੀਲੀਆ ਹੋਇਆ ਜਾਂ ਕੈਂਸਰ ਹੋਇਆ ਜਾਂ ਪੂਰੇ ਪੰਜਾਬ ਨੂੰ ਹੋਇਆ? ਯਾਰ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ। ਓਏ ਪੰਜਾਬੀਓ, ਕਦੋਂ ਚੰਗੇ ਬੰਦਿਆਂ ਸਾਥ ਦਿਓਗੇ? ਬੁੱਚੜਾਂ ਮਗਰ ਲੱਗੇ ਫਿਰਦੇ ਹੋ। ਪਹਿਲਾਂ ਕਾਂਗਰਸੀਆਂ ਮਗਰ ਲੱਗੇ ਫਿਰੀ ਗਏ, ਜਿਨ੍ਹਾਂ ਨੇ ਅਕਾਲ ਤਖਤ ਢਾਹ ਤੇ ਸਾਡੇ, ਟੈਂਕ ਤੋਪਾਂ ਦੇ ਨਾਲ ਸ਼ਹੀਦੀਆਂ ਕਿੰਨੀਆਂ ਪਾਤੀਆਂ, ਸਾਡੇ ਸਿੱਖਾਂ ਦਾ ਕਾਤਲ 84 ਚ ਕੀ ਕੁਛ ਹੋਇਆ ਆ। ਫਿਰ ਬਾਦਲ ਕਿਆ ਪਿੱਛੇ ਲੱਗ ਗਏ, ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਤੇ ਅੱਜ ਭਗਵੰਤ ਮਾਨ ਮਗਰ ਲੱਗੇ ਫਿਰਦੇ ਹੋ, ਜਿਨ੍ਹਾਂ ਨੇ ਤੁਹਾਡੇ ਜਵਾਕ ਹੀ ਨਹੀਂ ਛੱਡੇ, ਐਨਐਸਏ ਲਾ ਕੇ ਹੋ ਬਿਠਾ ਰੱਖਿਆ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ। ਪਹਿਲਾਂ ਸਿੱਖ ਹੁੰਦੇ ਸੀ, ਪਹਿਲਾਂ ਸਿੱਖ ਵਿਕਦੇ ਨਹੀਂ ਹੁੰਦੇ ਸੀ, ਆਪਣੀ ਕੌਮ ਨਾਲ ਖੜਦੇ ਸੀ। ਅੱਜ ਵਾਲੇ ਸਿੱਖਾਂ ਨੂੰ ਇਹ 20 ਲੱਖ ਗ੍ਰਾਂਟ ਦੇ ਦੇਣ, 50 ਲੱਖ ਗ੍ਰਾਂਟ ਦੇ ਦੇਣ, ਕਿਹੜਾ ਅੰਮ੍ਰਿਤਪਾਲ, ਕਿਹੜੀ ਕੌਮ, ਕਿਹੜੀ ਐਨਐਸਏ? ਇਹ ਨਾਲ ਦੀ ਨਾਲ ਚਮਚੇ ਬਣ ਕੇ ਆਹ ਲੀਲੜੀਆਂ ਕੱਢਦੇ ਮਗਰ ਫਿਰਦੇ ਆ, ਚਮਚੇ ਬਣੇ ਹੋਏ। ਉਹ ਕੌਮ ਨੂੰ ਇਹ ਭੁੱਲ ਗਏ ਓਏ, ਕੌਮ ਨੂੰ ਭੁੱਲ ਗਏ। ਯਾਦ ਕਰੋ ਸੰਤਾਂ ਦੀਆਂ ਗੱਲਾਂ, ਜਿਨ੍ਹਾਂ ਨੂੰ ਇੰਦਰਾ ਨੇ ਖਰੀਦਣਾ ਚਾਹਿਆ, ਮੁੱਖ ਮੰਤਰੀ ਦਾ ਅਹੁਦਾ ਤੱਕ ਦੇਤਾ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਤੇ ਠੁੱਡਾ ਮਾਰਤਾ ਸੀ ਅਗਲੇ ਨੇ। ਤੇ ਤੁਸੀਂ ਮਾੜਾ ਜਿਹਾ ਕਿਸੇ ਐਮਐਲਏ ਦਾ ਫੋਨ ਆ ਜੇ, ਮਾੜਾ ਜਿਹਾ ਕੋਈ ਅਹੁਦਾ ਦੇ ਦੇ, ਓਏ ਉਹਦੇ ਮਗਰ ਹੀ ਲੀਲੜੀਆਂ ਕੱਢਣ ਲੱਗ ਜਾਣੇ। ਓਏ ਕਾਹਦੀ ਤੁਹਾਡੀ ਸਿੱਖੀ ਰਹਿ ਗਈ, ਕਾਹਦੀਆਂ ਤੁਹਾਡੀਆਂ ਅਣਖਾਂ, ਕਾਹਦੀਆਂ ਜੁਰਤਾਂ ਓਏ? ਓਏ ਪੰਜਾਬ ਦੇ ਲੋਕੋ, ਚੰਗੇ ਬੰਦੇ ਦੀ ਪਰਖ ਕਰ ਲਓ, ਚੰਗੇ ਬੰਦੇ ਦੀ। ਇਹ ਨਾ ਪੰਜਾਬ ਲਈ ਚੰਗਾ, ਇਹ ਨਾ ਸਿੱਖ ਕੌਮ ਲਈ ਚੰਗਾ। ਇਹ ਜਿਹੜਾ ਬੈਠਾ ਵਿਧਾਨ ਸਭਾ ਦੇ ਵਿੱਚ ਗੱਪ ਮਾਰ ਰਿਹਾ, ਪ੍ਰਗਟ ਜੀ ਤੁਸੀਂ ਚੱਲੋ ਮੇਰੇ ਨਾਲ। ਉਹ ਜਿਹੜੇ ਤੇਰੇ ਕੋਲੇ ਆਏ ਉਹਨਾਂ ਨੂੰ ਤਾਂ ਮਿਲ ਲੈ, ਪ੍ਰਗਟ ਸਿੰਘ ਨੂੰ ਤਾਂ ਬਾਅਦ ਚ ਲੈ ਜੀਂ, ਜਿਹੜੇ ਤੇਰੇ ਕੋਲੇ ਪੁੱਛਣ ਆਇਆ ਸਵਾਲ ਤੂੰ ਉਹਨਾਂ ਨੂੰ ਤਾਂ ਮਿਲ ਲੈ, ਉਹਨਾਂ ਨੂੰ ਕਿਉਂ ਗ੍ਰਿਫਤਾਰ ਕਰਾਉਣਾ? ਪੰਜਾਬੀਓ, ਲੱਖੇ ਸਿਧਾਣੇ ਦਾ ਸਾਥ ਦੇ ਲਓ, ਇਹ ਪਛਤਾਓਗੇ ਵੇਲੇ ਨੂੰ, ਪਛਤਾਓਗੇ ਵੇਲੇ ਨੂੰ। ਮੈਂ ਇਹ ਨਹੀਂ ਕਿ ਮੈਂ ਲੱਖੇ ਦਾ ਸਾਥੀ ਹਾਂ, ਮੈਂ ਲੱਖੇ ਦੀ ਟੀਮ ਦਾ ਬੰਦਾ। ਓਏ ਪੰਜਾਬ ਝਲਕਦਾ, ਓਏ ਉਹਦੇ ਅੰਦਰ ਦਰਦ ਹੈ, ਉਹ ਬਿਲਕਦਾ ਫਿਰਦਾ, ਉਹ ਤੁਹਾਡੇ ਲਈ ਤੁਹਾਨੂੰ ਕੈਂਸਰ ਹੋ ਰਹੇ ਨੇ, ਕਾਲੇ ਪੀਲੀਏ ਹੋ ਰਹੇ ਨੇ, ਕਿਹਦੇ ਲਈ ਫਿਰਦਾ ਯਾਰ? ਉਹ ਪੰਜਾਬ ਲਈ ਫਿਰਦਾ, ਬੋਲੀ ਲਈ ਲੜਦਾ ਫਿਰਦਾ, ਵਾਤਾਵਰਨ ਲਈ ਲੜਦਾ ਫਿਰਦਾ। ਅੱਜ ਗ੍ਰਿਫਤਾਰੀ ਹੋ ਗਈ, ਇਹ ਨਹੀਂ ਪਤਾ ਕੀ ਕਰਨ, ਕੀ ਇਲਜ਼ਾਮ ਲਾ ਦੇਣ। ਪਹਿਲਾਂ ਕਿਹੜਾ ਸਾਡੇ ਮੁੰਡੇ ਤਾਂ ਐਨਐਸਏ ਇਹਨਾਂ ਨੇ ਲਾਈ ਨਹੀਂ ਨਾ, ਤੇ ਕੀ ਭਰੋਸਾ ਬਾਈ ਯਾਰ? ਪਹਿਲਾਂ ਵੀ ਤਾਂ ਐਨਐਸਏ ਲਾ ਕੇ ਅੰਦਰ ਡੇਗੀ ਪਏ ਨੇ, ਪਹਿਲਾਂ ਵੀ ਤਾਂ ਸਾਡੇ ਬੰਦੀ ਸਿੰਘ ਕਿੰਨੇ ਨੇ ਅੰਦਰ। ਇਸ ਕਰਕੇ ਪੰਜਾਬ ਵਾਲਿਓ ਇਕੱਠੇ ਹੋ ਲਿਆ ਕਰੋ ਯਾਰ, ਬੋਲ ਲਿਆ ਕਰੋ ਕਿਸੇ ਦੇ ਹੱਕ 'ਚ, ਜਿਹੜਾ ਬੰਦਾ ਤੁਹਾਡੇ ਹੱਕ 'ਚ ਬੋਲਦਾ, ਜਿਹੜਾ ਬੰਦਾ ਤੁਹਾਡੇ ਲਈ ਪਰਚੇ ਪਵਾਈ ਬੈਠਾ ਹੈ, ਉਹ ਜਿਹੜਾ ਬੰਦਾ ਜੇਲ੍ਹਾਂ ਕੱਟਣ ਲਈ ਤਿਆਰ ਹੈ ਪੰਜਾਬ ਲਈ, ਓਏ ਪੰਜਾਬੀਓ ਜੇ ਉਹਦੇ ਹੱਕ 'ਚ ਹੀ ਨਾ ਬੋਲੇ ਤਾਂ ਫਿਰ ਬੋਲੋਗੇ ਕਿਹਦੇ ਹੱਕ 'ਚ? ਇਹਨਾਂ ਬੁੱਚੜਾਂ ਦੇ ਹੱਕ 'ਚ, ਉਹ ਜਿਨ੍ਹਾਂ ਨੇ ਤੁਹਾਡੀ ਸਿੱਖੀ ਵੀ ਰੋਲਤੀ, ਜਿਨ੍ਹਾਂ ਨੇ ਤੁਹਾਡੇ ਬੱਚੇ ਐਨਐਸਏ ਲਾ ਕੇ ਡਿਬਰੂਗੜ੍ਹ ਸਿੱਟਤੇ, ਜਿਨ੍ਹਾਂ ਨੇ ਤੁਹਾਡੇ ਅਕਾਲ ਤਖਤ ਸਾਹਿਬਾਂ ਤੇ ਵੀ ਹਮਲੇ ਕਰਤੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਕਰਾਤੀਆਂ, ਉਹ ਇਹਨਾਂ ਮਗਰ ਲੱਗ ਕੇ ਇਹਨਾਂ ਪਿੱਛੇ ਬੋਲੋਗੇ? ਵੋਟਾਂ ਪਵਾ ਲਾ, ਇਹਨਾਂ ਪਿੱਛੇ ਲੱਗ ਕੇ ਫਿਰੀ ਜਾਣਗੇ।
ਓਏ ਲੇਲੜੀਆਂ ਕੱਢਣੀਆਂ ਬੰਦ ਕਰ ਦੋ, ਓਏ ਪੰਜਾਬੀਓ ਬੰਦ ਕਰ ਦੋ, ਓਏ ਅਣਖਾਂ ਵਾਲੇ ਕੰਮ ਕਰ ਲੋ, ਓਏ ਜੁਰਤਾਂ ਵਾਲੇ ਕੰਮ ਕਰ ਲੋ। ਜੇ ਤੁਹਾਡੀ ਹੋਂਦ ਹੀ ਨਾ ਰਹੀ ਤੇ ਇੱਥੇ ਰਹਿਣਾ ਕੱਖ ਵੀ ਨਹੀਂ। ਜੇ ਹੋਂਦ ਹੀ ਨਾ ਰਹੀ ਇੱਥੇ ਕਰੋਗੇ ਕੀ? ਕੋਈ ਵੱਡੀਆਂ ਕੋਠੀਆਂ ਕਾਰਾਂ ਸਭ ਇੱਥੇ ਹੀ ਰਹਿ ਜਾਣਾ। ਤੁਹਾਨੂੰ ਤਬਾਹ ਕਰਦੇ ਆਉਂਦੇ ਅਗਲੇ। ਦੋ ਅਕਾਲ ਤਖਤ ਸਾਹਿਬ ਤੇ ਧਾਦਿਆਂ ਤੇ ਕਬਜ਼ਾ ਕਰ ਲਿਆ, ਹਜੂਰ ਸਾਹਿਬ ਤੇ ਪਟਨਾ ਸਾਹਿਬ ਤੇ, ਹੌਲੀ ਹੌਲੀ ਪੈਰ ਪੰਜਾਬ 'ਚ ਵੀ ਪਾਉਣਗੇ। ਤੇ ਤੁਸੀਂ ਚੁੱਪ ਐਨ ਅੱਖਾਂ ਮੀਚੀ ਉਹ ਬੈਠੇ ਹੋ। ਪੰਜਾਬ ਕਿਹਨੂੰ ਸੰਭਾਲਿਆ? ਜਿਹੜਾ ਸਿੱਖੀ ਦਾ ਦੁਸ਼ਮਣ ਹੈ, ਉਹ ਬੰਦੇ ਦਾ ਹੱਥ ਪੰਜਾਬ ਦੇ। ਤਾਂ ਮੁੰਡੇ ਡਿਬਰੂਗੜ੍ਹ ਨੇ, ਕੁਛ ਉਰੇ ਜੇਲ੍ਹਾਂ 'ਚ ਨੇ, ਤੇ ਜਿਹੜੇ ਬੰਦੇ ਬੋਲਦੇ ਆ ਉਹਨਾਂ ਨੂੰ ਨਕੇਲ ਪਾਉਂਦੇ ਆ, ਉਹਨਾਂ ਨੂੰ ਗ੍ਰਿਫਤਾਰੀਆਂ ਕਰਦੇ ਆ। ਜਿਹੜੇ ਬੰਦੇ ਪੇਜ ਤੇ ਕੋਈ ਗੱਲ ਚੰਗੀ ਰੱਖਦਾ, ਪੇਜ ਬੰਦ ਕਰ ਦਿੰਦੇ ਆ। ਜਿਹੜਾ ਚੈਨਲ ਇਹਨਾਂ ਕੋਲੇ ਵਿਕਦਾ ਨਹੀਂ, ਉਹਨੂੰ ਬੰਦ ਕਰ ਦਿੰਦੇ ਆ, ਤੇ ਜਿਹੜਾ ਇਹਨਾਂ ਕੋਲੇ ਵਿਕ ਗਿਆ ਉਹਦੀ ਬੱਲੇ ਬੱਲੇ ਆ। ਇਸ ਕਰਕੇ ਪੰਜਾਬ ਵਾਲਿਓ ਚੰਗੇ ਬੰਦੇ ਨਾਲ ਖੜ ਜਿਆ ਕਰੋ। ਅੱਜ ਲੱਖਾ ਸਵਾਲ ਹੀ ਪੁੱਛਣ ਗਿਆ ਸੀ ਨਾ ਵਿਧਾਨ ਸਭਾ, ਫਿਰ ਕੱਲ ਵਾਲੇ ਡਰਾਮੇ ਆ ਨਾ, ਇਹਦਾ ਮਤਲਬ ਤਾਂ ਫਿਰ ਜਿਹੜਾ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਬੋਲਿਆ, ਮੈਂ ਪਿੰਡਾਂ ਜਾਂਦਾ ਰਿਹਾ, ਮੈਨੂੰ ਪਤਾ ਹੈ ਉਹ ਕੈਂਸਰ ਹੈ, ਉਹ ਸਾਰਾ ਕੁਝ ਮੰਨੀ ਜਾਂਦਾ, ਤੇ ਨਾਲੇ ਫਿਰ ਅੱਜ ਸਵਾਲਾਂ ਦੇ ਜਵਾਬਾਂ ਤੋਂ ਕਿਉਂ ਭੱਜਦਾ? ਆ ਫਿਰ ਨਾਲ ਬੰਨ ਮਾਰੀਏ, ਕਿਉਂ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਗ੍ਰਿਫਤਾਰੀਆਂ ਕਰਾਉਣਾ? ਨਾਲ ਆ ਬੰਨ ਮਾਰੀਏ। ਜੇ ਪੰਜਾਬ ਬਚਾਉਣਾ, ਪੰਜਾਬ ਭਗਵੰਤ ਸਿਆਂ, ਜੇ ਪੰਜਾਬ ਬਚਾਉਣਾ ਦਿਲੋਂ ਹੈ ਪੰਜਾਬ ਨਾਲ, ਪਰ ਦਿਲੋਂ ਤਾਂ ਪਤਾ ਲੱਗ ਹੀ ਗਿਆ ਸਾਨੂੰ ਤਾਂ। ਪਰ ਹਜੇ ਪੰਜਾਬ ਦੇ ਲੋਕ ਜਿਹੜੇ ਤੇਰੇ ਮਗਰ ਲੱਗੇ ਫਿਰਦੇ ਆ, ਇਹਨਾਂ ਨੂੰ ਹੌਲੀ ਹੌਲੀ ਲੱਗ ਜੂ ਪਤਾ ਕਿ ਤੂੰ ਸਭ ਤੋਂ ਨਲਾਇਕ ਸਿੱਧ ਹੋਏਗਾ, ਅੱਜ ਤੱਕ ਦਾ ਸਭ ਤੋਂ ਮਾੜਾ ਮੁੱਖ ਮੰਤਰੀ ਹੋਏਗਾ ਤੂੰ। ਬੇਅੰਤੇ ਨੂੰ ਵੀ ਟੱਪੇਗਾ, ਹੱਦਾਂ ਪਾਰ ਕਰੇਗਾ ਬੇਅੰਤੇ ਵਾਲੀਆਂ। ਇਸ ਕਰਕੇ ਪੰਜਾਬੀਓ ਚੰਗੇ ਬੰਦਿਆਂ ਨਾਲ ਖੜ ਜਿਆ ਕਰੋ, ਏ ਬੋਲ ਲਿਆ ਕਰੋ, ਇਹਨਾਂ ਨੂੰ ਦਿਖਾ ਦਿਆ ਕਰੋ ਕਿ ਅਸੀਂ ਹਾਂ ਯਾਰ, ਜਿਹੜਾ ਬੰਦਾ ਸਾਡੇ ਲਈ ਬੋਲ ਰਿਹਾ, ਸਾਡੇ ਪਾਣੀਆਂ ਦੀ ਗੱਲ ਕਰਦਾ, ਸਾਡੀ ਬੋਲੀ ਦੀ ਗੱਲ ਕਰਦਾ, ਅਸੀਂ ਉਹਦੇ ਨਾਲ, ਅਸੀਂ ਨਾਲ ਉਹਦੇ ਗ੍ਰਿਫਤਾਰੀਆਂ ਦੇਵਾਂਗੇ, ਜੇਲ੍ਹਾਂ ਭਰਾਂਗੇ। ਲਹਿਰ ਚਲਾਓ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਦੀ ਤਾਕਤ ਬਹੁਤ ਵੱਡੀ ਹੈ ਜਿਹਨੂੰ ਸਹੀ ਵਰਤਿਆ ਜਾਵੇ। ਲੱਖੇ ਸਿਧਾਣੇ ਦੇ ਹੱਕ 'ਚ ਜਿੰਨਾ ਕੋਈ ਬੋਲ ਸਕਦੇ ਹੋ, ਜਿੰਨਾ ਕੋਈ Video ਪਾ ਸਕਦਾ, ਜਿਹੜਾ ਕੋਈ ਪੋਸਟ ਪਾ ਸਕਦਾ, ਵੱਧ ਤੋਂ ਵੱਧ ਬਾਈ ਸੋਸ਼ਲ ਮੀਡੀਆ ਤੇ ਲਹਿਰ ਚਲਾਓ, ਤਾਂ ਜੋ ਬਾਈ ਲੱਖਾ ਸਿੰਘ ਸਿਧਾਣਾ ਨੂੰ ਜੋ ਗ੍ਰਿਫਤਾਰ ਕੀਤਾ, ਇਹਨਾਂ ਦਾ ਇਹ ਨਹੀਂ ਪਤਾ ਵੀ ਕਿਹੜਾ ਕੇਸ ਪਾ ਦੇਣ, ਕੀ ਮੜ ਦੇਣ, ਕਿਉਂਕਿ ਚਾਹੁੰਦੇ ਆ ਇਹ ਕਿ ਕੱਲਾ ਲੱਖਾ ਹੀ ਰਹਿ ਗਿਆ ਬੋਲਣ ਵਾਲਾ, ਬਾਕੀ ਤਾਂ ਇਹਨਾਂ ਨੇ ਚੁੱਪ ਕਰਾ ਲਏ ਵੀ ਲੱਖੇ ਨੂੰ ਵੀ ਅੰਦਰ ਸਿੱਟੀਏ ਤੇ ਇਹ ਮੌਜਾਂ ਕਰਨਗੇ। ਵਿਰੋਧੀ ਧਿਰ ਪਤਾ ਨਹੀਂ ਕੀ ਕਰ ਰਹੀ ਹੈ। ਅੱਜ ਵਿਰੋਧੀ ਧਿਰ ਨੂੰ ਵੀ ਲੱਖੇ ਦਾ ਸਾਥ ਦੇਣਾ ਚਾਹੀਦਾ। ਵਿਰੋਧੀ ਧਿਰ ਦੇ ਨਾਲ ਸਰਕਾਰ ਚੱਲਦੀ ਹੁੰਦੀ ਹੈ। ਜੇ ਵਿਰੋਧੀ ਤਕੜੇ ਹੋਣਗੇ ਤਾਂ ਸਰਕਾਰ ਵਾਲੇ ਅੱਗੇ ਝੁਕਣਗੇ। ਜੇ ਵਿਰੋਧੀਆਂ ਨਾਲ ਮਿਲ ਗਏ, ਰਾਜੇ ਵੜਿੰਗ ਵਰਗੇ ਤਾਂ ਨਾਲ ਮਿਲੇ ਬੈਠੇ ਆ, ਇੱਕ ਦੋ ਆ ਖਹਿਰੇ ਵਰਗੇ, ਪ੍ਰਗਟ ਸਿੰਘ ਵਰਗੇ ਜਿਹੜੇ ਬੋਲਦੇ ਆ, ਬਾਕੀਆਂ ਦੀ ਬੋਲਤੀ ਬੰਦ ਹੈ। ਬਾਕੀਆਂ ਦਾ ਇਹ ਫਾਈਲਾਂ ਖੋਲ ਲੈਂਦਾ ਤੇ ਬੋਲਤੀ ਇਹਨਾਂ ਦੀ ਬੰਦ ਹੋ ਜਾਂਦੀ ਹੈ, ਕਿਉਂਕਿ ਘਪਲੇ ਕੀਤੇ ਹੋਏ ਆ। ਵਿਰੋਧੀ ਧਿਰ ਦਾ ਜਿਹੜਾ ਨੇਤਾ, ਮੈਂ ਉਹਨੂੰ ਕਹਿਣਾ ਚਾਹੁੰਦਾ, ਬਾਜਵਾ ਸਾਹਿਬ ਬੋਲੋ, ਵਿਰੋਧੀ ਧਿਰ ਦਾ ਨੇਤਾ ਸਭ ਕੁਝ ਕਰ ਸਕਦਾ ਹੈ।
ਪਰ ਬੋਲਣਾ ਕਿੱਥੇ ਹੈ? ਨਾਲ ਰਲ ਕੇ ਘੁਲ ਮਿਲੇ ਹੋਏ ਨੇ ਸਾਰੇ। ਇਹ ਕੇਰਾਂ ਇਹਨਾਂ ਦੀ ਵਾਰੀ, ਕੇਰਾਂ ਇਹਨਾਂ ਦੀ, ਬਸ ਐਂ ਚੱਲੂ ਗਿਆ। ਪੰਜਾਬ ਰੱਬ ਦਾ, ਰੱਬ ਰਾਖਾ ਹੈ ਪੰਜਾਬ ਦਾ ਬਾਈ। ਚੰਗੇ ਬੰਦਿਆਂ ਨਾਲ ਪੰਜਾਬੀਆਂ ਨੇ ਖੜਨਾ ਨਹੀਂ ਹੁੰਦਾ। ਇਹਨਾਂ ਨੇ ਜਿਤਾਉਣੇ ਉਹ ਹੁੰਦੇ ਆ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ, ਜਿਨ੍ਹਾਂ ਨੇ NSA ਲਾਈ ਹੈ, ਜਿਨ੍ਹਾਂ ਨੇ ਇਹਨਾਂ ਦੇ ਅਕਾਲ ਤਖਤ ਸਾਹਿਬ ਢਾਹੇ ਹੈ, ਜਿਨ੍ਹਾਂ ਨੇ ਦਿੱਲੀ 'ਚ 30,000 ਬੰਦਾ ਇੱਕ ਝੱਟ 'ਚ ਮਾਰਤਾ ਹੋਵੇ, ਜਿਨ੍ਹਾਂ ਨੇ ਲਾਸ਼ਾਂ ਵੀ ਨਾ ਲੱਭੀਆਂ ਹੁਣ। ਇਹ ਲੋਕ ਇਹਨਾਂ ਨੇ ਜਿਤਾਉਣੇ ਹੁੰਦੇ ਆ ਪੰਜਾਬੀਆਂ ਨੇ। ਪੰਜਾਬੀਓ, ਮਿਹਣਾ ਇਹ ਤੁਹਾਡੇ ਸਿਰ ਮਿਹਣਾ ਓਏ। ਖਡੂਰ ਸਾਹਿਬ ਵਾਲੇ ਚੰਗੇ ਰਹੇ ਯਾਰ, ਫਰੀਦਕੋਟ ਵਾਲੇ ਚੰਗੇ ਰਹੇ, ਜਿਹੜੇ ਆਪਣੇ ਕੌਮ ਦੇ ਮਗਰ ਤਾਂ ਖੜ ਗਏ ਯਾਰ, ਕੌਮ ਦੇ ਬੰਦਿਆਂ ਨੂੰ ਤਾਂ ਜਿਤਾ ਲਿਆ ਯਾਰ। ਪਰ ਅੱਜ ਖੜ ਜਾਓ ਬਾਈ, ਜੇ ਤੁਸੀਂ ਖੜੋਗੇ, ਨਾਲ ਖੜੋਗੇ ਲੱਖੇ ਦੇ ਤਾਂ ਲੱਖਾ ਬਚ ਰਹੂ। ਤੁਹਾਨੂੰ ਮੈਂ ਇਹ ਗੱਲ ਦੱਸਤੀ, ਨਹੀਂ ਲੱਖੇ ਤੇ ਇਹੋ ਜਿਹਾ ਕੇਸ ਮੜਨਗੇ ਕਿ ਉਹਨੂੰ ਲੰਬੇ ਸਮੇਂ ਤੱਕ ਜੇਲ੍ਹ 'ਚ ਰੱਖਣਗੇ, ਜਿਵੇਂ ਭਾਈ ਸਾਹਿਬ ਨੂੰ ਰੱਖਿਆ ਹੋਇਆ। ਬਚਾ ਲਓ ਜੇ ਪੰਜਾਬ ਨੂੰ ਬਚਾ ਹੁੰਦਾ ਤੇ ਪੰਜਾਬ ਨੂੰ ਬਚਾਉਣ ਵਾਲਿਆਂ ਨਾਲ ਖੜ ਜਾਓ ਜੇ ਖੜ ਹੁੰਦਾ। ਨਹੀਂ ਪੰਜਾਬੀਓ, ਤੁਹਾਡੀ ਮਰਜ਼ੀ ਹੈ ਬਾਈ, ਨਹੀਂ ਪੰਜਾਬ ਫਿਰ ਚੱਕੀ 'ਚ ਪਿਸ ਰਿਹਾ ਤੇ ਤੁਹਾਨੂੰ ਅੱਜ ਪਤਾ ਨਹੀਂ ਲੱਗ ਰਿਹਾ, ਤੇ ਹੌਲੀ ਹੌਲੀ ਪੰਜਾਬ ਨੇ ਪਿਸ ਜਾਣਾ ਤੇ ਇੱਥੇ ਨਾਮੋ ਨਿਸ਼ਾਨ ਵੀ ਨਹੀਂ ਰਹਿਣਾ। ਇਹ ਗੱਲ ਯਾਦ ਰੱਖਿਓ। ਲੜਾਈ ਤੁਹਾਡੇ ਬੱਚਿਆਂ ਦੀ ਹੈ, ਲੜਾਈ ਤੁਹਾਡੀ ਹੈ, ਲੜਾਈ ਤੁਹਾਡੇ ਭਵਿੱਖ ਦੀ ਹੈ, ਲੜਾਈ ਧਰਤੀ ਦੀ ਹੈ, ਲੜਾਈ ਹੋਰੇ ਕੈਂਸਰ ਦੀ ਹੈ, ਲੜਾਈ ਹੋਰੇ ਕਾਲੇ ਪੀਲੀਆਂ ਦੀ ਹੈ। ਲੱਖਾ ਲੜ ਰਿਹਾ, ਅਗਵਾਈ ਕਰ ਰਿਹਾ, ਆਪਾਂ ਮਗਰ ਤਾਂ ਚੱਲ ਹੀ ਸਕਦੇ ਹਾਂ। ਜਾਂ ਜਿਹਨੇ ਅਗਵਾਈ ਕਰਨੀ ਅੱਗੇ ਲੱਗੋ, ਅਸੀਂ ਮਗਰ ਚੱਲ ਪੈਣੇ ਯਾਰ। ਪਰ ਇਕੱਠੇ ਤਾਂ ਹੋ ਜਾਓ ਪੰਜਾਬ ਹਿਤੈਸ਼ੀ ਜਿੰਨੇ ਹੈਗੇ ਐ। ਜੇ ਪੰਜਾਬ ਨੂੰ ਬਚਾਉਣ ਵਾਲੇ ਬੋਲਣਗੇ ਤਾਂ ਪੰਜਾਬ ਬਚੂਗਾ, ਨਹੀਂ ਇਹਨਾਂ ਬੁੱਚੜਾਂ ਨੇ ਖਾ ਜਾਣਾ। ਇਹ ਗੱਲ ਤੈਅ ਹੈ, ਇਹ ਤੁਸੀਂ ਦੇਖ ਲਿਓ। ਬੇਨਤੀਆਂ ਸੀ, ਇਹਨੂੰ ਪ੍ਰਵਾਨ ਕਰਿਓ।